ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਇੱਕ ਭੈਣ ਦਾ ਆਰਡਰ ਆਇਆ ਹੋਇਆ ਸੀਗਾ ਆਪਣੇ ਕੋਲੇ ਹੈ ਨਾ USA ਤੋਂ, ਉਹਨਾਂ ਦੇ ਸੂਟ ਆਪਾਂ ਨੇ ਸਾਰੇ ਰੈਡੀ ਕਰਤੇ ਆ ਤੇ ਅੱਜ ਜਿਹੜੇ ਹੈਗੇ ਜਾਣੇ ਸੀਗੇ, ਅਸੀਂ ਪਾਰਸਲ ਕਰਵਾਉਣੇ ਆ। ਪਹਿਲਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ, ਕਿਉਂਕਿ ਉਹਨਾਂ ਦਾ ਸਾਰਾ ਕੁਝ ਜਿੱਦਾਂ ਕੱਪੜੇ ਤੋਂ ਲੈ ਕੇ ਹਨਾ, ਵਰਕ ਤੋਂ ਲੈ ਕੇ, ਦੁਪੱਟਿਆਂ ਤੋਂ ਲੈ ਕੇ ਸਾਰਾ ਕੁਝ ਆਪਾਂ ਨੇ ਤਿਆਰ ਕਰਿਆ ਹੈਗਾ। ਜਿੱਦਾਂ ਜਿਹੜਾ ਰੰਗ ਮਿਲਿਆ ਨਹੀਂ, ਉਹ ਸੂਟ ਦਾ ਵੀ ਕਲਰ ਜਿੱਦਾਂ ਡਾਈ ਕਰਵਾਉਣਾ ਪੈ ਗਿਆ ਹਨਾ ਇੱਕ ਕਲਰ, ਜਿਹੜੇ ਉਹਨਾਂ ਨੇ ਮਤਲਬ ਕਿ ਆਪਦੀਆਂ ਫੋਟੋਆਂ ਭੇਜੀਆਂ ਸੀਗੀਆਂ ਨਾ, ਉਹਦੇ ਹਿਸਾਬ ਨਾਲ ਉੱਦਾਂ ਦਾ ਹੀ ਵਰਕ ਚਾਹੀਦਾ ਤੇ ਉਹਨਾਂ ਨੂੰ ਉੱਦਾਂ ਦੇ ਕਲਰ ਚਾਹੀਦੇ ਸੀਗੇ। ਚਲੋ 19-21 ਦਾ ਫਰਕ ਪੈ ਵੀ ਜਾਂਦਾ, ਕੋਈ ਵੱਡੀ ਗੱਲ ਨਹੀਂ। ਵੈਸੇ ਅਸੀਂ ਕੋਸ਼ਿਸ਼ ਕਰੀਏ ਵੀ ਫਰਕ ਨਾ ਪਵੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਐਡਰੈਸ ਦੱਸਾਂਗੇ ਜੀ ਆਪਣਾ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri. Dhuri ਦੇ ਵਿੱਚ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਆ, ਸਲੂਨ ਹੈਗਾ ਆ, ਬਰਨਾਲਾ ਰੋਡ ਦੇ ਉੱਪਰ ਕੱਕੜਵਾਲ ਚੌਂਕ ਦੇ ਵਿੱਚ ਜੀ। ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ। ਤੇ ਆਪਾਂ ਹਰ ਇੱਕ ਤਰ੍ਹਾਂ ਦੀ ਜਿੱਦਾਂ ਸਿਲਾਈ ਦੇ ਰਿਲੇਟਡ ਹਨਾ ਟ੍ਰੇਨਿੰਗ ਵੀ ਦਿੰਦੇ ਆ ਸਟੂਡੈਂਟਸ ਨੂੰ। ਤੁਸੀਂ ਕਿਵੇਂ ਦੀ ਵੀ ਸਿਲਾਈ ਸਿੱਖਣਾ ਚਾਹੁੰਦੇ ਹੋ ਜਾਂ ਬਿਊਟੀਸ਼ਨ ਦੇ ਕੋਰਸ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਕਰ ਸਕਦੇ ਹੋ। ਚਲੋ ਜੀ, ਆਜੋ ਸਟਾਰਟਿੰਗ ਕਰਦੇ ਹਾਂ। ਪਹਿਲਾ ਸੂਟ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਟੋਟਲੀ ਹੈਂਡ ਵਰਕ ਦਾ ਸੂਟ ਹੈਗਾ ਆ ਇਹ। ਇਹ ਆਪਾਂ ਨੇ ਜਿਹੜਾ ਹੈਗਾ ਹੈਂਡ ਵਰਕ ਸੂਟ ਤਿਆਰ ਕਰਵਾਇਆ, ਉਹਨਾਂ ਨੇ ਜਿਹੜਾ ਡਿਜ਼ਾਈਨ ਭੇਜਿਆ ਸੀਗਾ ਉਹਦੇ ਹਿਸਾਬ ਨਾਲ ਹੀ। ਆਹ ਦੇਖੋ, ਇਹ ਵਾਲਾ ਜਿਹੜਾ ਹੈਗਾ ਸ਼ਰਟ ਤੇ ਵਰਕ ਹੈਗਾ ਆ, ਟੋਟਲੀ ਹੈਂਡ ਵਰਕ ਹੈ ਜੀ। ਦੇਖੋ, ਦਬਕੇ ਦਾ ਵਰਕ ਹੋਇਆ ਹੋਇਆ, ਕੱਟ ਦਾਣਾ ਲੱਗਿਆ ਹੋਇਆ, ਸਿੱਪੀ ਲੱਗੀ ਹੋਈ ਹੈ, ਬਹੁਤ ਸੋਹਣਾ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਵਿੱਚ ਥੋੜ੍ਹਾ ਜਿਹਾ ਮੋਤੀ ਦਾ ਵੀ ਕੰਮ ਹੋਇਆ ਹੋਇਆ, ਵਾਈਟ ਮੋਤੀ ਦਾ, ਤੇ ਇਹ ਸਕਾਈ ਬਲੂ ਜਿੱਦਾਂ ਸਿੱਪੀ ਇਹਦੇ ਕਲਰ ਦੇ ਅਕੋਰਡਿੰਗ ਹਨਾ ਲੱਗੀ ਹੋਈ ਹੈ। ਤੇ ਇੰਨਾ ਕੁ ਜਿਹੜਾ ਹੈਗਾ ਗਲੇ ਤੇ ਵਰਕ ਸੀਗਾ। ਇਹ ਵਰਕ ਜਿਹੜਾ ਹੈਗਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੁਸੀਂ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਇਹ ਹੈਗਾ ਉਹਨਾਂ ਦਾ ਬਾਜੂ ਦਾ ਵਰਕ ਜੀ। ਇਹ ਤੁਸੀਂ ਨਾਲ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਉਹਨਾਂ ਨੇ ਜਿਹੜਾ ਹੈਗਾ ਬਾਟਮ ਤੇ ਨਹੀਂ ਕਰਵਾਇਆ। ਤੇ ਪਿੱਛੇ ਜਿਹੜਾ ਹੈਗਾ ਆਪਾਂ ਨੇ ਗਲਾ ਡੀਪ ਰੱਖ ਕੇ ਲਟਕਣ ਲਾਇਆ। ਇਹ ਵਾਲੇ ਮੈਂ ਸਿੱਧਾ ਕਰਕੇ ਦਿਖਾਵਾਂਗੀ। ਆਹ ਦੇਖੋ, ਆਪਾਂ ਨੇ ਇਹ ਵਾਲੇ ਪੋਟਲੀ ਵਾਲੇ ਜਿਹੜੇ ਹੈਗੇ ਉਹਨਾਂ ਦੇ ਲਟਕਣ ਲੱਗੇ ਹੋਏ ਆ। ਇਹ ਵਾਲੇ ਆਪਣੇ ਲਟਕਣ ਲਗਾਏ ਹੋਏ ਆ ਡੋਰੀ ਲਗਾ ਕੇ। ਇਹ ਵਾਲੇ ਆਪਾਂ ਨੇ ਲਟਕਣ ਲਗਾਏ ਆ। ਸਲਵਾਰ ਉਹਨਾਂ ਦੀ ਸਿੰਪਲ ਰੱਖੀ ਹੈ ਜੀ। ਜਿੱਦਾਂ ਪਿਓਰ ਨੈਚੁਰਲ ਕਰੇਪ ਦਾ ਸੂਟ ਹੈਗਾ ਆ ਤੇ ਨਾਲ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਤਿਆਰ ਕੀਤਾ ਜੀ। ਇਹ ਕਲਰ ਵੀ ਮਿਲਿਆ ਨਹੀਂ ਸੀਗਾ ਸਾਨੂੰ। ਇਹ ਨਾ ਤਾਂ ਬਲੂ ਕਲਰ ਹੈ, ਨਾ ਮੋਰ ਪੰਖੀ ਕਲਰ ਹੈ, ਵਿਚਲਾ ਜਿਹਾ ਕਲਰ ਆ ਗਿਆ, ਹੋਰ ਹੀ ਕਲਰ ਜਿਹਾ ਆ ਗਿਆ। ਇਹ ਆਪਾਂ ਨੇ ਡਾਈ ਕਰਵਾਇਆ, ਵਾਈਟ ਲੈ ਕੇ ਡਾਈ ਕਰਵਾਇਆ। ਜਿਹੜਾ ਭੈਣ ਨੇ ਕਲਰ ਭੇਜਿਆ ਸੀਗਾ ਹਨਾ ਵੀ ਸੇਮ ਕਲਰ ਕਰਵਾ ਦਿਓ, ਇਹ ਫਿਰ ਆਪਾਂ ਨੇ ਡਾਈ ਕਰਵਾਇਆ ਜੀ ਸੂਟ। ਇਹ ਵਾਲਾ ਇਹਨਾਂ ਦਾ ਦੁਪੱਟਾ ਤਿਆਰ ਕਰਿਆ ਸੀ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ।
ਇਸ ਤਰ੍ਹਾਂ ਜਿਹੜਾ ਹੈਗਾ ਵਰਕ ਦੇ ਨਾਲ ਮੈਚ ਕਰਦਾ ਆਪਾਂ ਨੇ। ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਇਹਦੇ ਉੱਤੇ ਲੈਸ ਲਾਈ ਹੈ, ਇਹ ਆਪਾਂ ਨੇ ਉਹਨਾਂ ਦੀ ਲੈਸ ਲਾਤੀ। ਉਹਨਾਂ ਦਾ ਸੈਕਿੰਡ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਵਾਲਾ, ਇਹ ਵੀ ਉਹਨਾਂ ਨੇ ਸਲਵਾਰ ਦੀ ਉਹਨਾਂ ਨੇ ਮੂਹਰੀ ਕਿਹਾ ਸੀਗਾ ਕਿ 8 ਇੰਚ ਕਰਿਓ, 8.5, 8.5 ਇੰਚ ਮੂਹਰੀ ਵੱਡੀ ਰਖਵਾਈ ਹੈ ਉਹਨਾਂ ਨੇ ਥੋੜ੍ਹੀ ਜਿਹੀ। ਇਹ ਵੀ ਪਿਓਰ ਨੈਚੁਰਲ ਕਰੇਪ ਦਾ ਸੂਟ ਹੈਗਾ ਜੀ। ਇਹ ਤੇ ਥ੍ਰੈਡ ਵਰਕ ਦੀ ਭੈਣ ਨੇ ਜਿਹੜੀ ਫੋਟੋ ਭੇਜੀ ਸੀਗੀ ਹਨਾ, ਇਹ ਤੁਸੀਂ ਕਾਫੀ ਬੁਟੀਕ ਵਾਲਿਆਂ ਦੇ ਦੇਖਿਆ ਹੋਊ, ਇਹ ਡਿਜ਼ਾਈਨ ਬਹੁਤ ਜ਼ਿਆਦਾ ਜਿਹੜਾ ਹੈਗਾ ਚੱਲ ਰਿਹਾ। ਆ ਦੇਖੋ, ਇਹ ਵਾਲੇ ਡਿਜ਼ਾਈਨ ਦੀ ਜਿਹੜੀ ਉਹਨਾਂ ਨੇ ਫੋਟੋ ਭੇਜੀ ਸੀਗੀ, ਉਹ ਵਾਲਾ ਡਿਜ਼ਾਈਨ ਹੀ ਆਪਾਂ ਨੇ ਤਿਆਰ ਕਰਵਾਇਆ। ਤੇ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਨੈਕ ਤੇ ਵਰਕ ਹੈਗਾ ਆ ਤੇ ਉੱਤੇ ਆਪਾਂ ਨੇ ਜਿਹੜੇ ਹੈਗੇ ਤਿੰਨ ਬਟਨ ਲਾਤੇ। ਇਹਦੇ ਆਪਾਂ ਨੇ ਨਹੀਂ ਲਾਏ ਲਟਕਣ ਤੇ ਬਾਹਾਂ ਤੇ ਵੀ ਵਰਕ ਹੈ, ਘੇਰਾ ਪਲੱਸ ਸਲੀਵਸ ਤੇ ਵਰਕ। ਸਲਵਾਰ ਇਹਨਾਂ ਦੀ ਵੀ ਆਪਾਂ ਨੇ ਸਿੰਪਲ ਰੱਖੀ ਹੋਈ ਹੈ। ਤੇ ਬਾਕੀ ਇਹਨਾਂ ਦਾ ਆਪਾਂ ਨੇ ਔਰਗੰਜਾ ਦਾ ਦੁਪੱਟਾ ਤਿਆਰ ਕਰਿਆ, ਨਾਲ ਔਰਗੰਜਾ ਦਾ ਦੁਪੱਟਾ ਤਿਆਰ ਕਰਿਆ। ਵਧੀਆ ਕੁਆਲਿਟੀ ਦੇ ਵਿੱਚ ਦੁਪੱਟਾ ਹੈਗਾ। ਆ ਦੇਖੋ, ਇਸ ਤਰ੍ਹਾਂ ਦੁਪੱਟਾ ਤਿਆਰ ਕਰਿਆ। ਇਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਲੈਸ ਦੀ ਮਲਟੀ ਕਲਰ ਦੀ ਲੈਸ ਲਗਾਈ ਹੈ ਦੁਪੱਟੇ ਨੂੰ। ਦੇਖੋ, ਤੁਸੀਂ ਗੁੰਮ ਕਰਕੇ ਲਾਈ ਹੈ, ਅਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਲੈਸ ਦੀ। ਆਪਾਂ ਨੇ ਗੁੰਮ ਕਰਕੇ ਜਿੱਦਾਂ ਦੇ ਕਲਰ ਜਿਹੜੇ ਹੈਗੇ ਨੇ ਵਰਕ 'ਚ ਹੈਗੇ ਆ ਹਨਾ, ਉਹ ਵਾਲੇ ਕਲਰ ਦੀ ਆਪਾਂ ਨੇ ਲੈਸ ਲਗਾਤੀ। ਤੇ ਅਗਲਾ ਸੂਟ ਹੈਗਾ ਜੀ, ਦੋ ਉਹਨਾਂ ਦੇ ਸੂਟ ਸੀਗੇ ਤੇ ਚਾਰ ਸੂਟ ਤਿਆਰ ਕਰਵਾਏ ਨੇ ਉਹਨਾਂ ਨੇ। ਇੱਕ ਸੂਟ ਉਹਨਾਂ ਨੇ ਇਹ ਵਾਲਾ ਤਿਆਰ ਕਰਵਾਇਆ। ਵਧੀਆ ਸਿੰਥੈਟਿਕ ਕੱਪੜਿਆਂ ਤੇ ਬਣੇ ਹੋਏ ਨੇ ਜੀ, ਬਹੁਤ ਸੋਹਣੇ ਸੂਟ ਹੈਗੇ ਆ। ਆ ਦੇਖੋ, ਇਹ ਵੀ ਉਹਨਾਂ ਨੇ ਸਾਰੇ ਉਹਨਾਂ ਦੇ ਖੁਦ ਦੇ ਡਿਜ਼ਾਈਨ ਨੇ ਜੀ, ਅਸੀਂ ਕੋਈ ਡਿਜ਼ਾਈਨ ਨਹੀਂ ਤਿਆਰ ਕਰਵਾਇਆ, ਅਸੀਂ ਸਿਰਫ ਤਿਆਰ ਕਰਵਾਇਆ, ਡਿਜ਼ਾਈਨ ਉਹਨਾਂ ਦੇ ਖੁਦ ਦੇ ਹੈਗੇ ਆ। ਜਿੱਦਾਂ ਉਹਨਾਂ ਨੇ ਆਪਾਂ ਨੂੰ ਫੋਟੋ ਵਗੈਰਾ ਹਨਾ ਸੈਂਡ ਕੀਤੀਆਂ ਨੇ, ਉਹ ਜਿਹੜੇ ਹੈਗੇ ਸੂਟ ਹੈਗੇ ਆ। ਇਹ ਬਹੁਤ ਸੋਹਣਾ ਸੂਟ ਬਣਿਆ ਹੋਇਆ। ਸਲੀਵਸ ਤੇ ਵੀ ਜਿਹੜਾ ਹੈਗਾ ਹੈਵੀ ਵਰਕ ਹੈਗਾ ਆ। ਨਾਲ ਜਿੱਦਾਂ ਉਹਨਾਂ ਨੇ ਪੈਂਟ ਪਲਾਜੋ ਬਣਾਇਆ, ਇਹਦੇ ਨਾਲ ਅਸੀਂ ਪੈਂਟ ਪਲਾਜੋ ਬਣਾਇਆ। ਉਹਨਾਂ ਨੇ ਜਿੱਦਾਂ ਕਿਹਾ ਸੀਗਾ ਹਨਾ, ਪੈਂਟ ਪਲਾਜੋ ਦਾ ਆਪਣਾ ਨਾਪ ਵਗੈਰਾ ਸੈਂਡ ਕੀਤਾ ਸੀਗਾ। ਤੇ ਇਹਦੇ ਨਾਲ ਆਪਾਂ ਨੇ ਔਰਗੰਜਾ ਦਾ ਦੁਪੱਟਾ ਲਾਇਆ ਪਿੰਕ ਕਲਰ ਦਾ। ਮਤਲਬ ਕਿ ਇਹ ਵੀ ਫੋਟੋ ਵਾਲਾ ਪੀਸ ਹੈ, ਜਿੱਦਾਂ ਜਿੱਦਾਂ ਦੀ ਉਹਨਾਂ ਨੇ ਆਪਾਂ ਨੂੰ ਫੋਟੋ ਭੇਜੀ ਸੀਗੀ। ਆ ਦੇਖੋ, ਜਿੱਦਾਂ ਸਾਡੇ ਬੁਟੀਕ ਦੀ ਤੁਸੀਂ ਜਿੱਦਾਂ ਹਨਾ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆ ਦੇਖੋ, ਲੜਾਂ ਤੇ ਜਿੱਦਾਂ ਬੂਟੇ ਬਣੇ ਹੋਏ ਆ, ਸਾਰੇ ਆਪਣੇ ਦੁਪੱਟੇ ਤੇ ਕੱਟ ਵਰਕ ਕਰਵਾਏ, ਔਰਗੰਜਾ ਦਾ ਦੁਪੱਟਾ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈਗਾ ਆ। ਤੇ ਉਹਨਾਂ ਦਾ ਅਗਲਾ ਸੂਟ ਹੈਗਾ ਜੀ, ਤੇ ਇਹਦੇ ਨਾਲ ਪੈਂਟ ਪਲਾਜੋ ਬਣਿਆ ਹੋਇਆ, ਫੁੱਲ ਲਾਈਨਿੰਗ ਸੂਟ ਹੈਗੇ। ਅਗਲਾ ਸੂਟ ਹੈਗਾ ਜੀ ਉਹਨਾਂ ਦਾ ਸਿਮਰ ਦਾ। ਆ ਦੇਖੋ, ਇਹ ਕਲਰ ਸਾਨੂੰ ਸਿਮਰ ਦੇ ਵਿੱਚ ਹੀ ਮਿਲਿਆ, ਫਿਰ ਅਸੀਂ ਸਿਮਰ ਦੇ ਵਿੱਚ ਲੈ ਕੇ ਬਣਾਇਆ। ਇਹ ਵੀ ਉਹਨਾਂ ਦਾ ਜਿਹੜਾ ਹੈਗਾ ਖੁਦ ਦਾ ਡਿਜ਼ਾਈਨ ਜਿਹੜਾ ਹੈਗਾ ਸਾਨੂੰ ਭੇਜਿਆ ਹੋਇਆ ਸੀਗਾ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਨੀਚੇ ਮੈਂ ਜਿਹੜੀ ਹੈਗੀ ਮੋਤੀ ਵਾਲੀ ਲੈਸ ਲਗਾਤੀ, ਜਿੱਦਾਂ ਨਾਲ ਮੈਚ ਕਰਦੀ। ਇਹ ਤੇ ਪਹਿਲਾਂ ਥਰੈਡ ਵਰਕ ਕਰਵਾਇਆ ਜੀ ਅਸੀਂ, ਫਿਰ ਇਹ ਤੇ ਜਿਹੜਾ ਹੈਗਾ ਹੈਂਡ ਵਰਕ ਹੋਇਆ, ਉੱਪਰ ਦੀ ਹੈਂਡ ਵਰਕ ਹੋਇਆ। ਇਹ ਸੂਟ ਨੇ ਕਾਫੀ ਜਿਹੜਾ ਹੈਗਾ ਟਾਈਮ ਲੈ ਲਿਆ, ਕਾਫੀ ਟਾਈਮ ਲੱਗ ਗਿਆ ਇਹਨੂੰ। ਪਹਿਲਾਂ ਥਰੈਡ ਵਰਕ ਹੋਇਆ ਇਹਦੇ ਉੱਪਰ, ਫਿਰ ਜਿਹੜਾ ਹੈਗਾ ਹੈਂਡ ਵਰਕ ਹੋਇਆ। ਫਿਰ ਸਿਲਾਈ ਵੀ ਮੈਂ ਜਿਹੜੇ ਹੈਗਾ ਖੁਦ ਕੀਤੇ ਸੂਟ। ਭੈਣ ਦਾ ਪਹਿਲੀ ਵਾਰ, ਜਿਹੜੇ ਇਹ ਭੈਣ ਨੇ ਆਪਾਂ ਤੋਂ ਸੂਟ ਬਣਵਾਇਆ, ਪਹਿਲੀ ਵਾਰ ਬਣਵਾਇਆ। ਆ ਦੇਖੋ, ਸਲੀਵਸ ਤੇ ਵੀ ਵਰਕ ਹੈਗਾ ਆ, ਨਾਲ ਹੀ ਸੇਮ ਵਰਕ ਸਲੀਵਸ ਤੇ। ਆ ਦੇਖੋ, ਇਸ ਤਰ੍ਹਾਂ ਨਾਲ ਆਪਾਂ ਇੱਥੇ ਵੀ ਲੈਸਿਜ ਲਗਾਈ ਹੈ। ਇਹਨਾਂ ਨੇ ਪੈਂਟ ਪਲਾਜੋ ਬਣਵਾਇਆ ਇਹਦਾ। ਇਹਦੇ ਆਪਾਂ ਨੇ ਪੈਂਟ ਪਲਾਜੋ ਦੇ ਉੱਪਰ ਵੀ ਦੇਖੋ, ਮੂਹਰੀ ਦੇ ਉੱਤੇ ਵਰਕ ਹੈਗਾ ਆ। ਜਿੱਦਾਂ ਸਲੀਵਸ ਤੇ ਵਰਕ ਹੈਗਾ, ਉਦਾਂ ਹੀ ਪੈਂਟ ਪਲਾਜੋ ਦੀ ਮੂਹਰੀ ਤੇ ਵੀ ਵਰਕ ਹੈਗਾ। ਇਹ ਦੋ ਸੂਟ ਜਿਹੜੇ ਹੈਗੇ ਉਹਨਾਂ ਦੇ ਪੈਂਟ ਪਲਾਜੋ ਦੇ ਹੈਗੇ ਨੇ ਜੀ, ਦੋ ਸੂਟ ਜਿਹੜੇ ਹੈਗੇ ਸਲਵਾਰ ਸੂਟ ਨੇ। ਇਹਦੇ ਵੀ ਆਪਾਂ ਨੇ ਲਟਕਣ ਲਗਾਇਆ। ਆ ਦੇਖੋ, ਵਰਕ ਦੇ ਨਾਲ ਮੈਚ ਕਰਦੇ ਹਨ, ਕੱਪੜੇ ਦੇ ਨਾਲ ਮੈਚ ਕਰਦੇ ਆਪਾਂ ਨੇ ਲਟਕਣ ਲਗਾਤੇ। ਇਹ ਵਾਲੇ ਲਟਕਣ ਲੱਗੇ ਹੋਏ ਆ। ਆ ਦੇਖੋ, ਇਹ ਵਾਲੇ ਲਟਕਣ ਲੱਗੇ ਆ। ਤੇ ਕਿਉਂਕਿ ਗਲੇ ਇਹਨਾਂ ਦੇ ਥੋੜੇ ਜਿਹੇ ਡੀਪ ਹੀ ਆ, ਉਹਦੇ ਕਰਕੇ ਆਪਾਂ ਨੇ ਲਟਕਣ ਲਗਾਇਆ। ਇਹਨਾਂ ਦਾ ਜਿਹੜਾ ਹੈਗਾ ਦੁਪੱਟਾ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਆ। ਇਹ ਚਨੂਨ ਦਾ ਦੁਪੱਟਾ ਹੈ ਜੀ, ਕਮਲ ਚਨੂਨ ਦੇ ਦੁਪੱਟੇ ਹੈਗੇ ਆ। ਦੇਖੋ, ਇਸ ਤਰ੍ਹਾਂ ਇਹਨਾਂ ਦਾ ਦੁਪੱਟਾ ਤਿਆਰ ਕੀਤਾ ਆਪਾਂ ਨੇ। ਇਹ ਦੁਪੱਟਾ ਮੈਂ ਆਪਦੇ ਹਿਸਾਬ ਨਾਲ ਤਿਆਰ ਕਰਿਆ ਜੀ। ਆ ਦੇਖੋ, ਇਹ ਤੇ ਵੀ ਜਿਹੜਾ ਉਹਨਾਂ ਨੇ ਫੋਟੋ ਭੇਜੀ ਸੀਗੀ, ਉਹ ਤੇ ਦੁਪੱਟੇ ਤੇ ਵੀ ਵਰਕ ਸੀਗਾ, ਕਿਉਂਕਿ ਉਹ ਜ਼ਿਆਦਾ ਕੋਸਟਲੀ ਪੈਂਦਾ ਸੀਗਾ ਫਿਰ। ਤੇ ਫਿਰ ਅਸੀਂ ਪੁੱਛਿਆ ਭੈਣ ਨੂੰ ਵੀ ਦੁਪੱਟਾ ਅਸੀਂ ਖੁਦ ਤਿਆਰ ਕਰ ਦਾਂਗੇ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਦੁਪੱਟਾ ਤਿਆਰ ਕਰ ਦਿਓ। ਆ ਦੇਖੋ, ਜਿਹੜਾ ਇਹਦੇ ਵਿੱਚ ਜਰੀ ਦਾ ਕੰਮ ਹੋਇਆ ਹੋਇਆ ਗੋਲਡਨ, ਇਹ ਗੋਲਡਨ ਜਰੀ ਦਾ ਕੰਮ ਹੋਇਆ ਹੋਇਆ, ਉਹਦੇ ਨਾਲ ਮੈਚ ਕਰਕੇ ਆਪਾਂ ਨੇ ਇਹ ਵਾਲਾ ਵਿੱਚ ਗੋਟਾ ਪੱਤੀ, ਸਾਈਡਾਂ ਤੇ ਜਿਹੜਾ ਹੈਗਾ ਗੋਟਾ ਲਾ ਕੇ ਆਪਾਂ ਨੇ ਇਹ ਵਾਲਾ ਸੂਟ ਤਿਆਰ ਕੀਤਾ। ਅਗਲੇ ਆਪਣੇ ਸੂਟ ਹੈਗੇ ਨੇ ਜੀ ਯੂਪੀ ਤੋਂ। ਭੈਣ ਆਏ ਸੀਗੇ ਸਾਡੇ ਕੋਲ ਇੱਕ ਦਿਨ ਜਿਹੜਾ ਹੈਗਾ ਸ਼ਾਪਿੰਗ ਕਰਨ, ਤੇ ਉਹ ਸੂਟ ਲੈ ਕੇ ਸਾਨੂੰ ਹੀ ਦੇ ਕੇ ਗਏ ਸੀਗੇ ਸਿਲਾਈ ਨੂੰ। ਤੇ ਆਹ ਉਹਨਾਂ ਦਾ ਦੁਪੱਟਾ ਨਾਲੇ ਪਾ ਦਾਂਗੇ। ਇਹ ਅਸੀਂ ਬਿਲਕੁਲ ਸਿੰਪਲ ਸੂਟ ਬਣਾਇਆ, ਕੋਟਰੇ ਦਾ ਸੂਟ ਹੈ, ਜਿਹੜਾ ਕੋਟਰੇ ਦਾ ਸੂਟ ਹੈਗਾ ਜੀ, ਪਸ਼ਮੀਨੇ ਦੀ ਨਾਲ ਬਾਟਮ ਲੱਗੀ ਹੋਈ ਹੈ। ਇਹ ਦੁਪੱਟਾ ਹੈ ਉਹਨਾਂ ਦਾ, ਦੁਪੱਟਾ ਸੂਟ ਆਪਣੇ ਕੋਲੋਂ ਹੀ ਲਿਆ ਸੀਗਾ ਉਹਨਾਂ ਨੇ, ਤੇ ਇਹ ਅਸੀਂ ਇਕੱਠੇ ਕਰਕੇ ਪਾ ਦਾਂਗੇ। ਇੱਕ ਸੂਟ ਉਹਨਾਂ ਨੇ ਤਿਆਰ ਕਰਵਾਇਆ, ਉਹ ਵੀ ਦਿਖਾਉਣੇ ਆ।
ਤੇ ਇਹ ਵਾਲਾ ਸੂਟ ਵੀ ਭੈਣ ਨੇ ਆਪਣੇ ਕੋਲੋਂ ਹੀ ਬਾਈ ਕੀਤਾ ਸੀਗਾ ਹਨਾ। ਤੇ ਇਹ ਜਿਹੜਾ ਹੈਗਾ ਪਸ਼ਮੀਨਾ, ਸ਼ਿਮਰ ਪਸ਼ਮੀਨੇ ਦਾ ਸੂਟ ਹੈਗਾ ਜੀ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਬਣਿਆ ਹੋਇਆ। ਇਹ ਵਾਲੀ ਇਹਦੀ ਬਾਟਮ ਹੈਗੀ ਹੈ, ਸੈਲਫ ਪ੍ਰਿੰਟ ਵਾਲੀ ਬਾਟਮ ਹੈ, ਵਿੱਚ ਜਿੱਦਾਂ ਘੱਟ ਪ੍ਰਿੰਟ ਵਾਲੀ ਹੈ ਨਾ। ਤੇ ਇਹਦੇ ਵਿੱਚ ਆਪਾਂ ਨੇ ਲਾਈਨਿੰਗ ਲਗਵਾਈ ਹੈ, ਭੈਣ ਨੇ ਲਾਈਨਿੰਗ ਲਾਈ ਹੈ, ਕਾਟਨ ਦੀ ਲਾਈਨਿੰਗ ਲਵਾ ਲਈ। ਇਹ 'ਤੇ ਆਪਾਂ ਨੇ ਦੇਖੋ ਇਸ ਤਰ੍ਹਾਂ ਪਾਈਪਿੰਗ ਕੱਢੀ ਹੈ ਲੈਸ ਦੀ, ਉੱਦਾਂ ਹੀ ਆਪਾਂ ਸਲੀਵਸ ਤੇ ਕੱਢੀ ਹੈ, ਪਾਈਪਿੰਗ ਕੱਢੀ ਹੈ। ਇਹਨਾਂ ਨੇ ਜਿਹੜਾ ਹੈਗਾ ਦੁਪੱਟਾ ਕਿਹਾ ਸੀਗਾ ਕਿ ਸਾਡਾ ਔਰਗੰਜੇ ਦਾ ਦੁਪੱਟਾ ਤਿਆਰ ਕਰਵਾਇਓ, ਉੱਦਾਂ ਹੀ ਆਪਾਂ ਔਰਗੰਜਾ ਦਾ ਦੁਪੱਟਾ ਤਿਆਰ ਕਰਵਾਇਆ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਤੇ ਵੀ ਉਹਨਾਂ ਨੇ ਕਿਹਾ ਸੀਗਾ ਕਿ ਨਾਲ ਦੀ ਸਾਡੀ ਲੈਸ ਲਾ ਕੇ ਦੁਪੱਟਾ ਤਿਆਰ ਕਰਿਓ। ਜਿੱਦਾਂ ਆਪਾਂ ਨੇ ਚਾਕਾਂ ਤੇ ਹਨਾ ਲੈਸ ਲਗਾਈ ਹੈ, ਉੱਦਾਂ ਹੀ ਗੁੰਮ ਲੈਸ ਦੇਖੋ ਆਪਾਂ ਦੁਪੱਟੇ ਤੇ ਲਗਾਈ ਹੈ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਦੁਪੱਟਾ ਸੂਟ ਬਣ ਕੇ ਤਿਆਰ ਹੋਇਆ। ਅਗਲਾ ਆਪਣਾ ਸੂਟ ਹੈਗਾ ਜੀ, ਕਿਉਂਕਿ ਕਾਫੀ ਜਿਹੜੇ ਹੈਗੇ ਨੇ ਸੂਟ ਆਪਾਂ ਵਰਕ ਵਗੈਰਾ ਕਰਾ ਕੇ ਸਾਰਾ ਕੁਝ ਤਿਆਰ ਕਰਵਾਉਣੇ ਆ ਹਨਾ, ਤੇ ਐਦਾਂ ਹੀ ਆਪਣੇ ਕੋਲੇ ਇਸ ਵਾਰੀ ਜਿਹੜੇ ਹੈਗੇ ਨਾਲ ਹੀ ਦੁਪੱਟੇ ਵਗੈਰਾ ਤਿਆਰ ਹੋਏ ਆ। ਅਗਲਾ ਆਪਣਾ ਸੂਟ ਹੈਗਾ ਜੀ ਸਿਲਕ ਪਸ਼ਮੀਨੇ ਦਾ। ਇਹ ਵੀ ਸੂਟ ਆਪਣੇ ਕੋਲੋਂ ਹੀ ਸੇਲ ਹੋਇਆ ਹੋਇਆ ਜੀ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਵਰਕ ਹੋਇਆ। ਇਹ ਆਪਾਂ ਨੇ ਕੱਟ ਵਰਕ ਹਨਾ, ਇਹ ਵੀ ਉਹਨਾਂ ਦਾ ਮਤਲਬ ਕਿ ਆਪਣਾ ਡਿਜ਼ਾਈਨ ਭੇਜਿਆ ਹੋਇਆ ਸੀਗਾ। ਜਿੱਦਾਂ ਦਾ ਉਹਨਾਂ ਨੇ ਆਪਾਂ ਨੂੰ ਡਿਜ਼ਾਈਨ ਭੇਜਿਆ ਸੀਗਾ, ਆਪਾਂ ਨੇ ਉਹੀ ਡਿਜ਼ਾਈਨ ਤਿਆਰ ਕਰਵਾਇਆ। ਫੁੱਲ ਲਾਈਨਿੰਗ ਸੂਟ ਹੈ, ਸੌਰੀ, ਹਾਫ ਸਲਵਾਰ ਦੇ ਵਿੱਚ ਆਪਾਂ ਨੇ ਇਕੱਲੇ ਗੋਡਿਆਂ ਦੇ ਵਿੱਚ ਲਾਈਨਿੰਗ ਲਾਈ ਹੈ, ਫੁੱਲ ਦੇ ਵਿੱਚ ਉਹਨਾਂ ਨੇ ਨਹੀਂ ਲਗਵਾਈ। ਸਿਲਕ ਪਸ਼ਮੀਨੇ ਦਾ ਸੂਟ ਹੈ। ਐਦਾਂ ਜਿਹੜਾ ਹੈਗਾ ਸਲੀਵਸ ਤੇ ਵਰਕ ਹੈ, ਨੀਚੇ ਕੱਟ ਵਰਕ ਕਰਕੇ ਹੈ ਨਾ, ਇਹਦੇ ਚਾਕਾਂ ਤੇ ਬੈਕ ਤੇ ਵੀ ਕੱਟ ਵਰਕ ਕੀਤਾ ਹੋਇਆ। ਇਹਨਾਂ ਦਾ ਦੁਪੱਟਾ ਵੀ ਜਿਹੜਾ ਹੈਗਾ ਆਪਾਂ ਖੁਦ ਹੀ ਤਿਆਰ ਕਰਿਆ। ਬਰਬਰੀ ਦਾ ਦੁਪੱਟਾ ਲਾਇਆ ਜੀ ਮੈਂ ਨਾਲ। ਆ ਦੇਖੋ, ਪਿਓਰ ਬਰਬਰੀ ਦਾ ਦੁਪੱਟਾ ਲਾਇਆ, ਕਿਉਂਕਿ ਉਹਨਾਂ ਦੇ ਸੂਟ ਕਾਫੀ ਸਾਡੇ ਤੋਂ ਤਿਆਰ ਹੋ ਗਏ। ਅਲੱਗ-ਅਲੱਗ ਜੇ ਜਿਹੜੇ ਹੈਗੇ ਦੁਪੱਟੇ ਆਪਾਂ ਨੇ ਉਹਨਾਂ ਦੇ ਰੈਡੀ ਕੀਤੇ ਆ। ਜਿੱਦਾਂ ਪਹਿਲਾਂ ਉਹਨਾਂ ਦੇ ਚਨੂਨ ਦੇ ਸੀਗੇ, ਇਸ ਵਾਰੀ ਦੇਖੋ ਚੈੱਕ ਕਰਵਾ ਦਾਂਗੀ ਮੈਂ, ਬਰਬਰੀ ਦਾ ਦੁਪੱਟਾ ਲਗਾਇਆ ਸੀ। ਇਸ ਤਰ੍ਹਾਂ ਜਿਹੜਾ ਹੈਗਾ ਟਾਈ ਡਾਈ ਕਰਵਾਇਆ। ਜਿਹੜੇ ਕਲਰ ਦੀ ਆਫ ਵਾਈਟ ਕਲਰ ਦੇ ਹਨਾ ਕਟਾਮ ਸੀਗੇ, ਕੱਟ ਵਰਕ ਸੀਗਾ, ਉਹਦੇ ਨਾਲ ਮੈਚ ਕਰਦੀ ਆਪਾਂ ਨੇ ਲੈਸ ਲਗਾਤੀ, ਗੁੰਮ ਕਰਕੇ ਲੈਸ ਲਾਈ ਹੈ ਦੁਪੱਟੇ ਤੇ। ਫੋਰ ਸਾਈਡ ਜਿਹੜੀ ਹੈਗੀ ਆਪਣੀ ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ। ਬਹੁਤ ਹੀ ਖੁੱਲ੍ਹਾ ਡੁੱਲ੍ਹਾ, ਦੇਖੋ ਕਿੰਨਾ ਸੋਹਣਾ ਦੁਪੱਟਾ ਤਿਆਰ ਕਰਿਆ। ਵਰਕ ਦੇ ਨਾਲ ਮੈਚ ਕਰਦਾ ਸੀ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ ਹੈਗਾ ਉਹਨਾਂ ਦਾ।